Youtube ਅਜਿਹਾ ਪਲੇਟਫਾਰਮ ਜਿਸ ਤੇ ਹਰ ਇੱਕ ਚੀਜ਼ ਉਪਲਬਧ ਹੈ ਤੇ ਹਰ ਇੱਕ ਚੀਜ਼ ਨੂੰ ਬਣਾਉਣ ਦਾ ਫਾਰਮੂਲਾ ਵੀ ਮੌਜੂਦ ਹੈ। ਇੰਟਰਨੈਟ, ਡਿਜੀਟਲ, YouTube, ਇਹਨਾਂ ਦੀ ਗੱਲ ਇਸ ਕਰਕੇ ਹੋ ਰਹੀ ਹੈ ਕਿਉਂਕਿ ਤੁਹਾਨੂੰ ਅਜਿਹੇ ਨੌਜਵਾਨਾਂ ਨਾਲ ਮਿਲਾਉਣ ਜਾ ਰਹੇ ਹਾਂ ਜਿਨ੍ਹਾਂ ਨੇ ਘਰ ਬੈਠੇ-ਬੈਠੇ ਹੀ ਹਥਿਆਰਾਂ ਦੀ ਫੈਕਟਰੀ ਖੋਲ੍ਹ ਦਿੱਤੀ। ਜੀ ਹਾਂ, ਇਹਨਾਂ ਨੂੰ ਮਿਲੋ, ਪੁਲਿਸ ਦੀ ਗ੍ਰਿਫਤ 'ਚ ਇਹ ਇੱਕ ਕੰਪਿਊਟਰ ਇੰਜੀਨੀਅਰ ਨੇ ਤੇ ਦੂਜਾ ਲੋਹੇ ਦੀ ਫੈਕਟਰੀ ਚਲਾਉਂਦਾ, ਜਿਨ੍ਹਾਂ ਨੇ ਐਸਾ ਦਿਮਾਗ ਚਲਾਇਆ ਕਿ ਘਰ 'ਚ ਹੀ ਬਣਾ ਦਿੱਤੀਆਂ ਪੰਜ ਪਿਸਤੌਲਾਂ। ਇੰਨਾ ਹੀ ਨਹੀਂ, ਇਹਨਾਂ ਨੇ ਇੱਕ ਟੈਲੀਸਕੋਪਿਕ ਏਅਰ ਗਨ ਵੀ ਬਣਾਈ। ਜਦੋਂ ਇਹਨਾਂ ਜਨਾਬ ਤੋਂ ਪੁੱਛਿਆ ਗਿਆ ਤਾਂ ਉਹਨਾਂ ਕਿਹਾ ਕਿ YouTube ਤੋਂ ਦੇਖ ਕੇ ਉਹਨਾਂ ਨੇ ਪਿਸਤੌਲਾਂ ਤਿਆਰ ਕੀਤੀਆਂ, ਜਿਨ੍ਹਾਂ ਦਾ ਕੋਈ ਗਲਤ ਇਰਾਦਾ ਨਹੀਂ ਸੀ।
ਕੀ ਨਾਮ ਵੀਰ ਜੀ ਆਪਣਾ?
ਮੇਰਾ ਰਾਜਨ ਆ ਜੀ।
ਰਾਜਨ, ਦੱਸੋ ਇਹ ਕਿਉਂ ਇਹ ਕੰਮ ਕਰ ਰਹੇ ਸੀ? ਜਿਹੜੇ ਹਥਿਆਰ ਤੁਸੀਂ ਬਣਾ ਲਏ, ਕਿਉਂ ਬਣਾ ਰਹੇ?
ਭਾਈ ਸਿਰਫ ਦੋ ਵੈਪਨ ਬਣਾਏ ਆ, ਮੈਂ ਸਾਰੀ ਗੱਲ ਸਾਰਾ ਤੁਹਾਨੂੰ ਦੱਸਤੀ ਆ। ਉਹਦਾ ਕੋਈ ਗਲਤ ਇਰਾਦਾ ਨਹੀਂ ਸੀ, ਕੋਈ ਅਸੀਂ ਟਾਰਗੇਟ ਨਹੀਂ ਸੀ ਬਣਾਇਆ ਦਾ। ਬਸ ਇਦਾਂ ਹੀ ਇੱਕ ਜਿਹਦੇ ਵਿੱਚ YouTube ਤੋਂ ਵੇਖ ਕੇ ਥੋੜੀ ਬਸ ਕਾਪੀ ਕੀਤੀ ਆ।
ਉਧਰ ਐਸਐਸਪੀ ਨੇ ਦੱਸਿਆ ਕਿ ਇਹਨਾਂ ਨੌਜਵਾਨਾਂ ਕੋਲੋਂ ਪੁੱਛਗਿੱਛ ਜਾਰੀ ਹੈ ਅਤੇ ਪੁਲਿਸ ਜਾਣਨ ਦੀ ਕੋਸ਼ਿਸ਼ ਕਰ ਰਹੀ ਹੈ ਕਿ ਨੌਜਵਾਨਾਂ ਨੇ ਕਿਸ ਮਕਸਦ ਲਈ ਹਥਿਆਰ ਬਣਾਏ ਨੇ।
ਕੱਲ ਲੋਕਲ ਪੁਲਿਸ ਨੂੰ ਇਨਫੋਰਮੇਸ਼ਨ ਮਿਲੀ ਸੀ ਕਿ ਬਟਾਲਾ ਵਿੱਚ ਦੋ ਲੜਕੇ, ਇੱਕ ਰਾਜਨ ਸ਼ਰਮਾ ਜਿਹੜਾ ਕਿ ਲੈਪਟਾਪ ਟੈਕਨੀਸ਼ੀਅਨ ਹੈ ਤੇ ਪ੍ਰਿਤਪਾਲ ਜਿਹਦੀ ਇੱਕ ਸ਼ਾਫਟ ਬਣਾਉਣ ਦੀ ਫੈਕਟਰੀ ਹੈ, ਇਹ ਦੋਨੇ ਜਣੇ ਮਿਲ ਕੇ ਕੁਝ ਵੈਪਨ ਬਣਾ ਰਹੇ ਨੇ। ਕੁਝ ਇਹਨਾਂ ਨੇ ਬਣਾ ਲਏ ਨੇ ਪਹਿਲਾਂ ਤੇ ਕੁਝ ਅਜੇ ਬਣਾ ਰਹੇ ਨੇ, ਜਿਹਦੇ ਤੇ ਕੇਸ ਰਜਿਸਟਰ ਕਰਕੇ ਦੋਨਾਂ ਨੂੰ ਅਰੈਸਟ ਕੀਤਾ ਗਿਆ, ਜਿਨ੍ਹਾਂ ਦੀ ਪੁੱਛਗਿੱਛ ਕੀਤੀ ਗਈ, ਜਿਹਦੇ ਆਧਾਰ ਤੇ ਇਹਨਾਂ ਦੇ ਕੋਲੋਂ ਤਕਰੀਬਨ ਪੰਜ ਬਣੇ ਹੋਏ ਪਿਸਟਲ ਮਿਲੇ ਨੇ, ਜਿਹਦੇ ਤੋਂ ਤਿੰਨ ਪਿਸਟਲ ਬਾਰਾਂ ਬੋਰ ਦੇ ਨੇ, ਦੋ ਪਿਸਟਲ ਬਾਰਾਂ ਬੋਰ ਦੇ ਨੇ, ਤਿੰਨ ਪਿਸਟਲ ਜਿਹੜੇ ਨੇ ਉਹ ਬੱਤੀ ਬੋਰ ਦੇ। ਇਹਨਾਂ ਦੇ ਨਾਲ ਡਰਿਲਿੰਗ ਮਸ਼ੀਨ ਇਹਨਾਂ ਖਾਸ ਤੌਰ ਤਿਆਰ ਕੀਤੀ ਗਈ ਸੀ ਜਿਹਦੇ ਨਾਲ ਇਹਦਾ ਕੰਮ ਕਰਦੇ ਸੀ। ਬਾਕੀ ਜਿਹੜੀ ਉਹਨਾਂ ਦੀ ਪ੍ਰਿਤਪਾਲ ਦੀ ਫੈਕਟਰੀ ਹੈ ਬੀਕੋ ਕੰਪਲੈਕਸ 'ਚ, ਉਹਦੇ 'ਚ ਵੱਡੀਆਂ ਡਰਿਲਿੰਗ ਮਸ਼ੀਨ ਨੇ ਜਿਨ੍ਹਾਂ ਨਾਲ ਸਰੀਏ ਦੀ ਕਟਾਈ ਕਰਕੇ ਹੌਲੀ ਹੌਲੀ ਕਾਫੀ ਟਾਈਮ ਇਹਨਾਂ ਨੂੰ ਲੱਗ ਗਿਆ। ਪਿਛਲੇ ਤਕਰੀਬਨ ਇੱਕ ਸਾਲ ਤੋਂ ਇਹ ਕੰਮ ਕਰ ਰਹੇ ਸੀ। ਇਹ ਕਿਉਂਕਿ ਅਜੇ ਕੱਲ੍ਹ ਹੀ ਹੋਇਆ, ਇਹਨਾਂ ਦਾ ਰਿਮਾਂਡ ਲੈ ਕੇ ਹੁਣ ਪੁੱਛਗਿੱਛ ਕਰਾਂਗੇ ਵੀ ਕਿਸ ਮਕਸਦ ਨਾਲ ਕਰਨਾ ਸੀ, ਕੀ ਗੈਂਗਸਟਰ ਨਾਲ ਸੰਬੰਧ ਨੇ ਜਾਂ ਕਿਸ ਪਾਸੇ ਨੂੰ ਇਹਨਾਂ ਜਾਣੇ ਸੀ, ਵੇਚਣਾ ਸੀ, ਕਿੱਥੇ ਯੂਜ਼ ਕਰਨੇ ਸੀ, ਉਹ ਸਾਰੇ ਐਂਗਲ ਜਿਹੜੇ ਨੇ ਡਿਊਰਿੰਗ ਇਨਵੈਸਟੀਗੇਸ਼ਨ ਕਰਾਂਗੇ।
ਜਿਹੜੇ ਕਾਰਤੂਸ ਤੇ ਖੋਲ ਇਹਨਾਂ ਕੋਲ ਬਰਾਮਦ ਹੋਏ ਆ, ਕੀ ਇਹ ਵੀ ਇਹਨਾਂ ਨੇ ਰੀਫਿਲ ਕਰਨੇ ਸੀ?
ਜਿਹੜੇ ਕਾਰਤੂਸ ਕੁਝ ਮਿਲੇ ਨੇ, ਕੁਝ ਖੋਲ ਮਿਲੇ ਨੇ ਇਹਨਾਂ ਕੋਲੋਂ, ਖੋਲ ਜਿਹੜੇ ਮਿਲੇ ਨੇ ਉਹਦੇ 'ਚ ਤੇ ਇਹ ਵੈਪਨ ਬਣਾ ਕੇ ਉਹਦੀ ਟਰਾਈ ਕਰਦੇ ਰਹੇ ਨੇ, ਚਲਾ ਕੇ ਦੇਖਦੇ ਰਹੇ ਨੇ ਵੀ ਵੈਪਨ ਸਾਡਾ ਠੀਕ ਹੈ। ਇਹਨਾਂ ਕਾਰਤੂਸ ਕਿੱਥੋਂ ਹਾਸਲ ਕੀਤੇ ਨੇ ਉਹ ਪਾਰਟ ਆਫ ਇਨਵੈਸਟੀਗੇਸ਼ਨ ਹੈ, ਜਿਹੜਾ ਇਸ ਸਟੇਜ ਤੇ ਮੈਂ ਡਿਸਕਲੋਜ਼ ਨਹੀਂ ਕਰਨਾ।
ਜੇ ਕਲਾ ਤੇ ਹੁਨਰ ਹੋਵੇ ਤਾਂ ਉਸ ਨੂੰ ਸਹੀ ਦਿਸ਼ਾ 'ਚ ਲਾਉਣ ਦੀ ਜ਼ਰੂਰਤ ਹੈ, ਨਾ ਕਿ ਹਥਿਆਰ ਬਣਾਉਣ ਲਈ। ਪਰ ਨੌਜਵਾਨਾਂ ਮੁਤਾਬਿਕ ਉਹ ਕੁਝ ਵੱਖਰਾ ਬਣਾਉਣ ਦੀ ਕੋਸ਼ਿਸ਼ 'ਚ ਸੀ, ਜਿਨ੍ਹਾਂ ਦੇ ਮਨ 'ਚ ਕੋਈ ਗਲਤ ਮਕਸਦ ਨਹੀਂ ਸੀ। ਫਿਲਹਾਲ ਪੁਲਿਸ ਦੀ ਕਾਰਵਾਈ ਜਾਰੀ ਹੈ। ਬਟਾਲਾ ਤੋਂ ਸਰਵਣ ਸਿੰਘ ਦੀ ਰਿਪੋਰਟ।